ਲੋ ਜੀ, ਲਿਫਟ ਦਿੱਤੀ ਚੱਕ। ਲੋ ਜੀ, ਸਾਰੀ ਕੰਪਲੀਟ, ਚੱਕੇ ਚੁੱਕੇ ਜਮ।
It's a beat cop music.
So hello guys, welcome back to my new vlog. ਤੇ ਆਪਾਂ ਲੱਗੇ ਹਾਂ ਟਰਾਲੀ ਧੋਣ ਤੇ ਤੁਹਾਨੂੰ ਦਿਖਾਉਣੇ ਆ। ਬਹੁਤ ਲਿਬੜੀ ਸੀਗੀ, ਅਹ ਇੱਕ ਸਾਈਡ ਤਾਂ ਸਾਰੀ ਧੋਤੀ ਸਰਫ ਮਾਰ ਕੇ, ਆਹ ਸ਼ੈਂਪੂ ਨਾਲ, ਡੀਜ਼ਲ ਨਾਲ। ਉਹਦਾ ਅਹ, ਜਿਹੜੇ ਚੱਕੇ ਨੇ ਆਪਣੇ ਤੇ ਉਹ ਹਿੱਸੇ ਦੇ ਵਿੱਚੋਂ ਉਹ ਨਿਕਲਿਆ ਹੋਇਆ ਸੀਗਾ, ਗਰੀਸ ਨਿਕਲਿਆ ਹੋਇਆ ਥੋੜਾ ਥੋੜਾ, ਵਾਧੂ ਗਰੀਸ ਬਾਹਰ ਮਾਰਿਆ ਸੀਗਾ ਤੇ ਉਹ ਵੀ ਸਾਫ਼ ਕਰਤਾ ਇੱਕ ਸਾਈਡ ਦਾ। ਤੁਹਾਨੂੰ ਦਿਖਾਉਣੇ ਆ, ਬਾਕੀ ਦੂਜੀ ਸਾਈਡ ਧੋਣ ਲੱਗਿਆ ਮੈਂ ਤੇ ਅਜੇ ਲੱਗੇ ਹੋਏ ਆ। ਲੋ ਜੀ, ਇੱਧਰਲੀ ਸਾਈਡ ਤਾਂ ਸਾਰੀ ਕਲੀਨ ਕਰਤੀ ਸਮਾਰ ਕੇ, ਇੱਧਰਲੇ ਬੰਗੇ ਬੁੰਗੇ ਸਭ ਕੁਝ ਧੋਤੇ। ਇਹ 'ਚ ਲੱਗਿਆ ਹੋਇਆ ਸੀ ਬਹੁਤ, ਡੀਜ਼ਲ ਨਾਲ ਧੋਤਾ, ਛੋਟੇ ਬੁਰਸ਼ਾਂ ਨਾਲ, ਵੱਡੇ ਬੁਰਸ਼ਾਂ ਨਾਲ ਜਮਾਂ ਸਾਫ਼ ਕਰਤਾ ਬਹੁਤ। ਤੁਹਾਨੂੰ ਦਿਖਾਉਣਾ, ਪਰਲੇ ਪਾਸੇ ਲੱਗਿਆ ਸੀ, ਉਹਦੇ ਵਾਂਗੂ ਲੱਗਿਆ ਸੀ। ਸਾਰੀ ਆ ਡੱਬੀਆਂ ਸ਼ੈਂਪੂ ਮਾਰ ਕੇ ਡਬਲ ਡਬਲ ਵਾਰੀ, ਥੱਲੇ ਵਾਲੀਆਂ ਕੈਂਚੀਆਂ ਕੂੰਚੀਆਂ 'ਚ ਪੂਰੀ ਘੈਂਟ ਧੋਤੀ। ਤੇ ਇਹ ਲੈ ਕੇ ਗਿਆ ਜਸਪ੍ਰੀਤ, ਤਾਂ ਬੈੱਡ ਲਾਤਾ ਸੀ ਇਹਦਾ ਗੰਨੇ ਵਾਲੀ ਟਰਾਲੀ ਤੇ। ਉਹਨਾਂ ਦਾ ਕੰਮ ਨਿਬੜ ਗਿਆ ਸੀ ਨਾ ਗੰਨੇ ਦਾ, ਅੱਜ ਗੰਨਾ ਵੀ ਸੀੜਿਆ ਉਹਦਾ। ਚੱਲ ਵੀਡੀਓ ਨਹੀਂ ਬਣਾਈ, ਬਾਕੀ ਤੁਹਾਨੂੰ ਦਿਖਾ ਦਾਂਗੇ। ਆਪਾਂ ਪੰਦਰਾਂ ਕੁ ਵਿੱਘੇ ਹੈਗਾ ਆਪਣੇ ਕੋਲ, ਦਸ ਵਿੱਘੇ ਪੁਰਾਣਾ ਰੱਖ ਲਿਆ, ਪੰਜ ਕੁ ਵਿੱਘੇ ਨਵਾਂ ਬੀਜਿਆ ਹੋਇਆ। ਤੇ ਬਾਕੀ ਤੁਹਾਨੂੰ ਦਿਖਾਉਣੇ, ਉਧਰਲੇ ਪਾਸੇ ਧੋਣ ਲੱਗਿਆ ਆ। ਇੱਧਰਲੀ ਸਾਈਡ ਤਾਂ ਸਾਰੀ ਕਲੀਅਰ ਹੋ ਗਈ, ਪਰਲੀ ਸਾਈਡ ਰਹਿ ਗਈ। ਤੇ ਪਰਲੀ ਸਾਈਡ ਆਹ ਸਾਈਡ ਰਹਿੰਦੀ ਆ, ਇਹ ਹਜੇ ਪੂਰਾ ਗੋਹਾ ਗੋਹਾ ਲੱਗਿਆ ਹੋਇਆ। ਚੈੱਕ ਕਰ ਲਓ, ਪੂਰੀ ਲਿਬੜੀ ਆ। ਫਿਰ ਇਹ ਵੀ ਤੁਹਾਨੂੰ ਧੋ ਕੇ ਦਿਖਾਉਣੇ ਆ। ਉਹ ਐਵੇਂ ਲਿਬੜਿਆ ਹੋਇਆ ਸੀ ਚੱਕਾ, ਜਿਵੇਂ ਆਹ ਲਿਬੜਿਆ ਹੋਇਆ, ਇੰਨਾ ਲਿਬੜਿਆ ਹੋਇਆ ਸੀ, ਪੂਰਾ ਕਲੀਨ ਕਰਤਾ। ਉਹਦੇ ਨਾਲ ਗੰਨਾ ਸੀੜ ਕੇ ਆਇਆ ਸੀ, ਉਹ ਪਏ ਨੇ ਹਲ। ਤੇ ਤੁਹਾਨੂੰ ਦਿਖਾਉਣੇ ਆ ਬਾਕੀ ਧੋ ਕੇ। ਨਿਬੇੜ ਦਈਏ ਕੰਮ ਛੇਤੀ ਛੇਤੀ, ਮਾਰਦੇ ਸਾਰੇ ਚ। ਮੈਂ ਸ਼ੈਂਪੂ ਘੋਲ ਲਾਂ ਜਾਨੂੰ। ਲੋ, ਸ਼ੈਂਪੂ ਘੋਲ ਲਿਆ, ਹੁਣ ਪਹਿਲਾਂ ਡੀਜ਼ਲ ਨਾਲ ਉਹ ਸਾਫ਼ ਕਰ ਦਈਏ। ਉਹ ਸਾਰੀ ਟਰਾਲੀ ਗਿੱਲੀ ਕਰ ਦੇ, ਗਿੱਲੀ ਕਰ ਲਾ ਕੇਰਾਂ। ਆਹ ਪੈ ਡੀਜ਼ਲ ਸਾਫ਼ ਕਰਦੀ ਉਹਨੂੰ। ਲੋ ਜੀ, ਸਰਫ ਮਾਰਤਾ, ਸਰਫ ਕਹਿੰਦਾ ਨਾ, ਸ਼ੈਂਪੂ ਮਾਰਤਾ ਸਾਰੇ ਤੇ ਬੈੱਡ ਤੇ ਮਾਰਦਾ ਹੁਣ ਮੈਂ। ਆਵੇ ਅਜੇ ਲੱਗਿਆ ਹੋਇਆ ਉਹਦੇ, ਚੱਲਦਾ ਕੰਮ। ਇਹ 'ਚ ਡੀਜ਼ਲ ਮਾਰਤਾ, ਹੁਣ ਬੰਗਿਆਂ ਦੇ ਮਾਰ ਕੇ ਕੇਰਾਂ ਫਿਰ ਅੰਦਰੋਂ ਧੋ ਕੇ ਕੰਮ ਨਿਬੇੜੀਏ, ਪਰ ਇਹਦਾ ਹਨੇਰਾ ਹੁੰਦਾ ਜਾਂਦਾ। ਬੈੱਡ ਤੇ ਤਾਂ ਮਾਰਤਾ ਕੇਰਾਂ, ਇੱਧਰ ਇੱਧਰ ਰਹਿ ਗਿਆ। ਫਲੋਰ ਸਾਫ਼ ਕਰਦੀ ਤੈਨੂੰ ਤੇ ਇਕੱਠੇ ਦੇ ਪਾਣੀ ਮਾਰਦਾ। ਲੋ, ਕੇਰਾਂ ਕੰਪਲੀਟ ਹੋ ਗਈ ਸਾਰੀ ਤੇ ਹੁਣ ਪਾਣੀ ਮਾਰ ਕੇ ਇਹਨੂੰ ਨੀਵਾਂ ਕਰ ਦਾਂਗੇ ਜਾਂ ਉੱਚਾ ਚੱਕ ਦਾਂਗੇ, ਮਗਰ ਨਿਕਲ ਜੂ ਪਾਣੀ ਜਾਂ ਬਰਾ- ਬਰਾਬਰ ਟਾਕੀ ਨਿਕਲ ਜੂ। ਤੇ ਕੇਰਾਂ ਹੁਣ ਸਾਰੀ ਤੇ ਪਾਣੀ ਮਾਰ ਦਈਏ। ਲੋ ਜੀ, ਲਿਫਟ ਦਿੱਤੀ ਚੱਕ।
ਆਹ ਕੀ ਹੋ ਗਿਆ? ਪੂਰੀ ਲਿਫਟ ਚੱਕਤੀ। ਹੁਣ ਪਾਣੀ ਨਿਕਲ ਜੂ ਬਾਹਰ ਇਹਦਾ। ਡਾਲਾ ਖੋਲ ਲਾ, ਖੋਲ ਲਾ ਝਟਕੇ ਸੱਟ ਮਾਰ ਕੇ। ਲੋ ਜੀ, ਸਾਰੀ ਧੋਤੀ, ਕੰਪਰੈਸਰ ਧਰਦੇ ਅੰਦਰ। ਇਹਨੂੰ ਕੱਲ ਨੂੰ ਹਿਲਾਵਾਂਗੇ ਟਰਾਲੀ ਨੂੰ, ਉਹਦੇ ਨਾਲ ਪਾਣੀ ਪੂਣੀ ਸੁੱਕ ਜੂ ਕੱਲ ਨੂੰ। ਤੇਲ ਲਾ ਕੇ ਰੱਖ ਦਾਂਗੇ ਇਹਨੂੰ ਤੇਲ।
Incoming voice call from Harman Chahal.
ਲੋ ਜੀ, ਸਾਰੀ ਕੰਪਲੀਟ, ਚੱਕੇ ਚੁੱਕੇ ਚਮਕਾਤੇ ਪੂਰੇ। ਚਲੋ ਇਹਨੂੰ ਡੀਜ਼ਲ ਲਾ ਦਾਂਗੇ ਅੰਦਰਲੀ ਸਾਈਡ ਨਾ, ਧੁੱਪ ਲੱਗ ਜੂ ਇੱਕ ਦਿਨ, ਫਿਰ ਇਹਨੂੰ ਅੰਦਰ ਖੜਾ ਦਾਂਗੇ, ਫਿਰ ਮਹੀਨੇ ਬਾਅਦ ਚਲਾਵਾਂਗੇ ਇਹਨੂੰ। ਫਿਰ ਮਹੀਨੇ ਕਣਕ ਵੇਲੇ ਹੀ ਚੱਲੂਗੀ ਹੁਣ। ਕੱਲ ਨੂੰ ਉਹਦੀ ਸਰਵਿਸ ਕਰਾ ਕੇ ਲਿਆਵਾਂ ਟਰੈਕਟਰ ਦੀ। ਤੇ trolley A to Z clean. ਇਹਨੂੰ ਵੀ ਧਾਰੋ ਇੱਕ ਸਾਈਡ ਤੇ ਡੀਜ਼ਲ ਨੂੰ, ਡੋਲ ਹੀ ਨਾ ਦਵੇ ਕੋਈ, ਕੰਮ ਆ ਜੂ। ਓਕੇ ਹੋ ਗਿਆ, ਓਕੇ ਰਿਪੋਰਟ। ਟਰੈਕਟਰ ਕਰਦੇ ਆ ਜੇ ਬਾਹਰ ਅੰਦਰ ਕਰਦੇ, ਟਰੈਕਟਰ ਕਰਦਾ ਅੰਦਰ। ਓਕੇ ਰਿਪੋਰਟ। ਹੁਣ ਅੰਦਰ ਸੁੱਕ ਜੂ, ਸੁੱਕ ਕੇ ਡੀਜ਼ਲ ਵਧੀਆ ਵਾਜੂ। ਫਰਸ਼ ਨੂੰ ਧੁੱਪ ਲੱਗ ਜੂ ਨਾਲ ਕੱਲ ਨੂੰ। ਫਰਸ਼ ਜਾਂ ਪਾਣੀ ਤਾਂ ਕੱਢਤਾ ਸੀ, ਟਰਾਲੀ ਚੱਕਤੀ ਸੀ ਉੱਤੇ। ਚਲੋ ਜੀ, ਉਹਨਾਂ ਟਰੈਕਟਰ ਲਾਤਾ ਅੰਦਰ, ਚੱਲਦੇ ਆਪਾਂ। ਘਰ ਰੂਟਾਵੀਟਰ ਖੋਲ ਕੇ ਸਿੱਟਿਆ ਪਿਆ, ਇਹਦਾ ਸਮਾਨ ਨਹੀਂ ਮਿਲਿਆ। ਚਲੋ ਜੀ, ਚੱਲਦੇ ਹਾਂ। ਪੂਰੀ ਘੈਂਟ ਬਣ ਗਈ ਹੁਣ, ਪਿਛਲੇ ਸਾਲ ਦੀ ਧੋਤੀ ਹੋਈ ਹੈ। ਚੱਕੇ ਦਾ ਐਤਕੀ ਚਮ- ਚਮਕਾਏ ਨੇ, ਚੱਕੇ ਨਹੀਂ ਪਿਛਲੇ ਸਾਲ ਚਮਕਾਏ ਸੀ। ਪਿਛਲੇ ਸਾਲ ਤੋਂ ਵੀ ਧੋ ਕੇ ਅੰਦਰ ਲਾਤੀ ਜਾਂਦੀ ਹੈ, ਸ਼ੈਂਪੂ ਨਾਲ ਧੋਤੀ। ਤੇ ਚੱਲਦੇ ਹਾਂ, ਧਾਰਾਂ ਕਢਾਉਣੇ ਆ ਜਾ ਕੇ ਹੁਣ। ਹਾਂਜੀ, ਆ ਗਏ, ਹੁਣ ਆਉਣੇ ਆ। ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਵਧੀਆ ਲੱਗੀ ਤੇ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ। ਛੋਟੀ ਜਿਹੀ ਵੀਡੀਓ ਸੀ, ਟਾਈਮ ਤੇ ਬਣਾਈ ਹੈ। ਚਲੋ ਕਰਦੇ ਹਾਂ।